ਹੈ ਕਿ ਕੰਪਨੀ ਸਾਡੀ ਸੁਣਦੀ ਕੋਈ ਨਹੀਂ।
ਅੱਛਾ।
ਜਿਹੜੀ ਸਮੱਸਿਆ ਅਸੀਂ ਉਹਨਾਂ ਨੂੰ ਬੋਲਦੇ ਹਾਂ, ਉਹਦਾ ਕੋਈ ਜਵਾਬ ਨਹੀਂ। ਹਾਂ ਕਰ ਦਿੰਦੇ ਆ, ਮੁੜ ਕੇ ਕੁਝ ਨਹੀਂ ਕਰਦੇ।
ਕਰੋ। ਅਸੀਂ ਕੁਝ ਨਹੀਂ ਚਾਹੁੰਦੇ, ਅਸੀਂ ਐਜੀਟੇਸ਼ਨ ये कॉल ही नहीं करते।
ਕੋਈ ਆਇਆ ਨਹੀਂ ਇੱਥੇ ਮੀਟਿੰਗ ਕਰਨ ਵਾਸਤੇ?
इन्होंने आज तक हमें ईमेल एड्रेस नहीं दिया है कि हम कॉरेस्पॉन्डेंस भेज सकें हम।
ਅੱਛਾ, ਕਈ ਲੋਕ ਇਹ ਕਹਿ ਰਹੇ ਨੇ ਤੁਹਾਡੇ ਖਿਲਾਫ ਕਿ ਕੁਝ ਕੰਪਨੀਆਂ ਨੇ ਭੜਕਾ ਕੇ ਭੇਜਤੇ ਬੰਦੇ ਇਹ, ਕਿ ਪ੍ਰੋਬਲਮ ਇੰਨੀ ਹੈ ਨਹੀਂ ਜਿੱਡੀਆਂ ਵੱਡੀਆਂ ਬਣਾਤੀਆਂ ਇਹਨਾਂ ਨੇ।
करें सर, आज सीवरेज देखिए आप, टेम्परेरी अरेंजमेंट करते हैं, सड़क बननी दाईं साइड बना देंगे, बाईं साइड, फिर बाईं साइड को तोड़ देंगे, फिर दाईं साइड चालू कर देंगे।
ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਬਾਹਰ, ਕਾਫੀ ਮੰਗਾਂ ਨੇ ਕਿ ਸਾਡੇ ਚੋਰੀਆਂ ਹੋ ਰਹੀਆਂ ਨੇ, ਸਾਨੂੰ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ। ਕਾਰਨ ਕੀ ਹੈ, ਕਿਉਂ ਨਹੀਂ ਸਹੂਲਤਾਂ ਪ੍ਰੋਵਾਈਡ ਕਰ ਪਾ ਰਹੀ ਕੰਪਨੀ?
जहाँ इन्होंने प्लॉट बेचे हुए हैं, अभी जमीन ली नहीं है, प्लॉट 1000 प्लॉट ऑलरेडी बेच चुके हैं ये, वो जमीन इनकी है ही नहीं है, ऐसे लोगों से ले रखे हैं।
पैसे
पूरी 400 बीसी है, ये पूरी 400 बीसी है कि जो जमीन इनकी है ही नहीं, उस जमीन को ये कैसे बेच सकते हैं?
ਦਾ ਜਿਹੜਾ ਸਟੇਟਸ ਹੈ, ਉਹ ਗਵਰਨਮੈਂਟ ਨੂੰ ਮੋਨੀਟਰ ਨਹੀਂ ਸੀ ਕਰਨਾ ਚਾਹੀਦਾ? ਕੁਆਟਰਲੀ, ਹਾਫ ਈਅਰਲੀ, ਈਅਰਲੀ? ਹੁਣ ਤਾਂ ਸਾਲ ਬੀਤ ਗਏ, ਤੇ ਬਾਵਜੂਦ ਵੀ ਗਮਾਡਾ ਜਿਹੜਾ ਹੈ ਅੱਖਾਂ ਮੀਚ ਕੇ ਸੁੱਤਾ ਆ। ਹੋਰ ਵਜ੍ਹਾ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਹੈ, ਉਹ ਵੀ ਸੁੱਤਾ ਆ।
ਚੰਡੀਗੜ੍ਹ ਤੋਂ ਬਾਅਦ ਜਦੋਂ ਨਿਊ ਚੰਡੀਗੜ੍ਹ ਵਸਦਾ ਹੈ ਤਾਂ ਵੱਡੇ ਵੱਡੇ ਦਾਅਵੇ ਵੱਡੇ ਵੱਡੇ ਕੰਪਨੀਆਂ ਵੱਲੋਂ ਕੀਤੇ ਜਾਂਦੇ ਨੇ ਕਿ ਅਸੀਂ ਜੋ ਸਹੂਲਤਾਂ ਲੋਕਾਂ ਨੂੰ ਚੰਡੀਗੜ੍ਹ 'ਚ ਨਹੀਂ ਮਿਲੀਆਂ, ਉਹ ਅਸੀਂ ਨਿਊ ਚੰਡੀਗੜ੍ਹ ਦੇਵਾਂਗੇ। ਤਾਂ ਚੰਡੀਗੜ੍ਹ ਦਾ ਬਾਰਡਰ ਖਤਮ ਹੁੰਦੇ ਸਾਰ ਹੀ ਜਦੋਂ ਨਿਊ ਚੰਡੀਗੜ੍ਹ ਦਾ ਬਾਰਡਰ ਸ਼ੁਰੂ ਹੁੰਦਾ ਹੈ ਤਾਂ ਉਸੇ ਬਹੁਤ ਵੱਡੀ ਕੰਪਨੀਆਂ ਆਈਆਂ, ਤਾਂ ਉਹਨਾਂ ਕੰਪਨੀਆਂ ਦੇ ਖਿਲਾਫ ਲੋਕ ਪ੍ਰਦਰਸ਼ਨ ਕਰ ਰਹੇ ਨੇ। ਗੱਲਬਾਤ ਕਰਾਂਗੇ ਇੱਥੇ ਜਿਹੜੇ ਰਹਿਣ ਵਾਲੇ ਨੇ। ਤਾਂ ਸਰ, ਜਿਹੜੀ ਅੱਜ ਮੇਨ ਮੁਸ਼ਕਲ ਹੈ, ਕੀ ਮੁਸ਼ਕਲ ਹੈ ਤੇ ਕਿਹੜੀ ਕੰਪਨੀ ਦੇ ਖਿਲਾਫ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਤੇ ਕੀ ਹੈ ਪੂਰਾ ਮਾਮਲਾ?
ਸਰ, ਅਸੀਂ ਸਾਰੇ ਰੈਜ਼ੀਡੈਂਟ ਮਨੋਹਰ ਸਿੰਘ ਐਂਡ ਕੰਪਨੀ, ਉਹਨਾਂ ਦਾ ਪ੍ਰੋਜੈਕਟ ਹੈ ਮਨੋਹਰ ਇਨਫਰਾ ਦਾ ਪਾਮ ਪ੍ਰੋਜੈਕਟ, ਉਸ ਦੇ ਵਸਿੰਦੇ ਹਾਂ। ਮੇਨ ਪ੍ਰੋਬਲਮ ਹੈ ਕਿ ਕੰਪਨੀ ਸਾਡੀ ਸੁਣਦੀ ਕੋਈ ਨਹੀਂ।
ਅੱਛਾ।
ਜਿਹੜੀ ਸਮੱਸਿਆ ਅਸੀਂ ਉਹਨਾਂ ਨੂੰ ਬੋਲਦੇ ਹਾਂ, ਉਹਦਾ ਕੋਈ ਜਵਾਬ ਨਹੀਂ। ਹਾਂ ਕਰ ਦਿੰਦੇ ਆ, ਮੁੜ ਕੇ ਕੁਝ ਨਹੀਂ ਕਰਦੇ। ਅਸੀਂ ਕਹਿੰਦੇ ਕਹਿੰਦੇ ਥੱਕ ਗਏ ਇਹਨਾਂ ਨੂੰ। ਨਾ ਇਹਨਾਂ ਨੇ ਸਾਨੂੰ ਕੋਈ ਮੰਦਿਰ ਦੀ ਜਗ੍ਹਾ ਦਿੱਤੀ, ਨਾ ਕੋਈ ਡਿਸਪੈਂਸਰੀ ਦਿੱਤੀ, ਨਾ ਕੋਈ ਸਕੂਲ ਖੋਲ੍ਹਿਆ ਇੱਥੇ। ਹਰ ਇੱਕ ਪੋਸਟ ਆਫਿਸ ਤਾਂ ਚਲੋ ਦੂਰ ਦੀ ਗੱਲ ਆ, ਉਹ ਤਾਂ ਕਿੱਥੇ ਖੋਲ੍ਹਣਾ ਇਹਨਾਂ ਨੇ।
बेसिक इंफ्रास्ट्रक्चर ਜਿਹੜੇ इन्होंने प्रोवाइड नहीं किया है।
ਜੀ, ਜੋ ਸਿਕਿਉਰਿਟੀ ਰੱਖੀ ਹੈ, ਸਿਰਫ ਇਹ ਬਾਹਰੋਂ ਮਜ਼ਦੂਰ ਫੜ ਲੈਣੇ, ਇੱਥੇ ਬਿਠਾ ਦਿੰਦੇ ਆ। Nobody is qualified security person.
ਹਾਂਜੀ।
ਚੋਰ ਆਉਂਦੇ ਆ, ਚੋਰੀ ਕਰ ਲੈਂਦੇ ਆ, ਇਹਨਾਂ ਦੇ ਸਾਹਮਣੇ ਲੈ ਕੇ ਚਲੇ ਜਾਂਦੇ ਆ, ਛੱਡ ਕੇ ਚਲੇ ਜਾਂਦੇ ਆ, ਇਹਨਾਂ ਕੁਝ ਨਹੀਂ ਕਹਿੰਦੇ ਵੀ।
ਅੱਛਾ ਜੀ।
ਇਹ ਫੜਦੇ ਆ, ਫਿਰ ਪੁਲਿਸ ਵਾਲੇ ਛੱਡ ਦਿੰਦੇ ਆ।
ਕਦੋਂ ਤੋਂ ਪ੍ਰੋਬਲਮ ਆ ਰਹੀ ਹੈ ਇਹ?
ਸਾਨੂੰ 3 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਪਰ ਪ੍ਰਦਰਸ਼ਨ ਪਹਿਲੀ ਵਾਰ ਦੇਖਿਆ ਤੁਹਾਡਾ।
ਪ੍ਰਦਰਸ਼ਨ ਤੁਸੀਂ ਪਹਿਲੀ ਵਾਰ ਆਏ ਹੋ ਸਰ, ਅਸੀਂ ਪ੍ਰਦਰਸ਼ਨ ਹਾਂ, ਇਹ ਹੋ ਸਕਦਾ।
ਬੁਲਾਇਆ ਸਾਨੂੰ ਪਹਿਲੀ ਵਾਰ ਹੈ।
ਪ੍ਰਦਰਸ਼ਨ ਇੱਥੇ ਜ਼ਰੂਰਤ ਪਈ ਤੇ ਹੁਣ ਹੁੰਦੇ ਹੀ ਰਹਿਣਗੇ, ਤੁਹਾਨੂੰ ਬੁਲਾਉਂਦੇ ਰਹਾਂਗੇ ਜ਼ਰੂਰ।
ਅੱਛਾ ਜੀ।
ਮੌਕਾ ਦਿਆਂਗੇ।
ਤਾਂ ਜਿਸ ਤਰੀਕੇ ਨਾਲ ਚੋਰੀਆਂ ਕਿਹਾ ਤੁਸੀਂ, ਇਹਨਾਂ ਧਿਆਨ ਚ ਲਿਆਏ ਹੋ ਤੁਸੀਂ ਕੰਪਨੀ ਵਾਲਿਆਂ ਦੇ?
ਅਸੀਂ ਇਹਨਾਂ ਨੂੰ, हमने इनको कई बार इनकी नॉलेज में लाए हैं कि यहाँ पे चोरी हो रही, सीसीटीवी कैमरा फुटेज भी दिए, लेकिन ये कहते हैं कि हम क्या कर सकते हैं। जब हम पुलिस स्टेशन पे पास, एडमिनिस्ट्रेशन के पास जाते हैं, नो डाउट डीएसपी साहब यहाँ के हैं, उन्होंने हमारे जो बैन भी लगवाई है वहाँ पे ये कहा है और ये हमें एश्योरेंस दी है कि हम यहाँ पे मनोहर सिंह एंड कंपनी को बोलेंगे कि जो इन्होंने सिक्योरिटी पर्सनल रखे हैं वो क्वालिफाइड एजेंसी से हों, क्योंकि अभी ये इतना पेमेंट करते नहीं हैं और हमारे से मेंटेनेंस चार्जेस ले रहे हैं।
अच्छा।
हमारे से मेंटेनेंस चार्जेस जो कि जब तक ये प्रोजेक्ट कंप्लीट नहीं होता ये नहीं ले सकते हैं कोर्ट के ऑर्डर के मुताबिक, लेकिन ये हमारे से मेंटेनेंस चार्जेस ले रहे हैं। मीटिंग हुई थी, हमने 30,000 इनको मेंटेन, मतलब जो इनके पास सिक्योरिटी हमारी मेंटेनेंस इनकी, उन्होंने कहा था कि हम एडजस्ट कर लेंगे, रिफंडेबल सिक्योरिटी थी। कंस्ट्रक्शन के बाद इन्होंने रिफंड करनी थी, ये अभी तक वो नहीं की है। इन्होंने यही नहीं, हमारे से 4-4 लाख एक आदमी से पोजेशन चार्जेस लिए हैं।
अच्छा।
वो भी इनके पास पड़े हैं। इंटरनल डेवलपमेंट चार्जेस के लिए 2000 पर स्क्वायर यार्ड इन्होंने हमारे से लिए हैं। एक्सटर्नल डेवलपमेंट चार्जेस के 2000 रुपए लिए हैं। कोर्ट के ऑर्डर हैं कि इंटरनल डेवलपमेंट चार्जेस नहीं ले सकते हैं, लेकिन इन्होंने लिया। इंटरनल डेवलपमेंट के नाम से इन्होंने कुछ नहीं किया है। आप चले जाइए, आज देख लीजिए सीवरेज की बुरी हालत है। ये कहते हैं दिखाने के लिए इन्होंने एक temporary plant, sewerage treatment plant लोग प्रोविजनल परमिशन लेने के लिए लगाया है, लेकिन वो काम नहीं करता है। जो सीवरेज का है वो पाइप में घूम रहा है, ओवरफ्लो होता है। जब वहाँ पे इतनी बदबू और वो फैलती है कि लोगों का रहना बेहाल हो जाता है। इनकी नॉलेज में कई बार लाए हैं। आप इसमें जाइए, प्रोजेक्ट में जगह जगह गड्ढे पड़े हैं और किसी भी वक्त एक्सीडेंट हो सकता है। हुआ भी है, एक बच्चा यहाँ पीछे उसी गड्ढे में एक्सपायर हुआ है, लेकिन ये उनकी नॉलेज में नहीं लाते हैं, ये अपने आप को सॉल्व।
ਕੋਈ ਮੀਟਿੰਗ ਨਹੀਂ ਰੱਖਦੇ ਮਹੀਨਾ ਭਰ ਤੁਹਾਡੇ ਨਾਲ?
ਸਾਡੀ ਬਹੁਤ ਮੀਟਿੰਗਾਂ ਹੁੰਦੀਆਂ। ਅਸੀਂ ਮੀਟਿੰਗ ਦੇ ਵਾਸਤੇ ਤਾਂ ਕਹਿ ਰਹੇ ਸੀ, ਹੁਣ ਵੀ ਇਹੀ ਕਹਿ ਰਹੇ ਸੀ ਇਹਨਾਂ ਨੂੰ ਕਿ ਤੁਸੀਂ ਸਾਡੇ ਨਾਲ ਮੀਟਿੰਗ ਕਰੋ। ਅਸੀਂ ਕੁਝ ਨਹੀਂ ਚਾਹੁੰਦੇ, ਅਸੀਂ ਐਜੀਟੇਸ਼ਨ।
ਕੋਈ ਆਇਆ ਨਹੀਂ ਇੱਥੇ ਮੀਟਿੰਗ ਕਰਨ ਵਾਸਤੇ?
ये कॉल ही नहीं करते। इन्होंने आज तक हमें ईमेल एड्रेस नहीं दिया है कि हम कॉरेस्पॉन्डेंस भेज सकें। हम स्पीड पोस्ट से इनको लेटर भेजते हैं, ये कोई जवाब नहीं देते।
ਅੱਛਾ।
हाँ जी।
ਅੱਛਾ, ਕਈ ਲੋਕ ਇਹ ਕਹਿ ਰਹੇ ਨੇ ਤੁਹਾਡੇ ਖਿਲਾਫ ਕਿ ਕੁਝ ਕੰਪਨੀਆਂ ਨੇ ਭੜਕਾ ਕੇ ਭੇਜਤੇ ਬੰਦੇ ਇਹ, ਕਿ ਪ੍ਰੋਬਲਮ ਇੰਨੀ ਹੈ ਨਹੀਂ ਜਿੱਡੀਆਂ ਵੱਡੀਆਂ ਬਣਾਤੀਆਂ ਇਹਨਾਂ ਨੇ।
ਸਰ, ਇਸ ਤਰ੍ਹਾਂ ਗੱਲ है, हमने बड़ा शांति रखी, बड़ी शांति से बात की और लगातार हम 2 साल से शांति से ही बात कर रहे हैं।
हाँ जी।
इनके जो डिसीजन हमारे साथ इनके मुख्यालय में होते हैं और जब यहाँ पहुँचते हैं वो डिसीजन खत्म हो जाते हैं।
अच्छा जी।
जो मालिक एमडी साहब हैं वो हाँ करते हैं, यहाँ के बोलते हैं डिसीजन नहीं होना। हम एक ही डिमांड है हमारी कि जो मास्टर प्लान उन्होंने अप्रूव कराया हुआ है उसके बेस पे सारा एग्जीक्यूशन वर्क करें। आज सीवरेज देखिए आप, टेम्पररी अरेंजमेंट करते हैं, सड़क बननी दाईं साइड बना देंगे, बाईं साइड, फिर बाईं साइड को तोड़ देंगे, फिर दाईं साइड चालू कर देंगे। आज जाइए, इनके फ्लैट खुद ही अपने फ्लैट बन रहे हैं, जहाँ जहाँ फ्लैट बन रहे हैं वहाँ सारी सड़क तोड़ दी इन्होंने। पहले लुक डाली, टारिंग की, फिर सड़क कच्ची दोबारा हो गई। अब सीवेज ट्रीटमेंट प्लांट एक जगह बनना, आप एक जगह बनाइए, बात खत्म है।
इन्होंने लगभग 40 करोड़ रुपया ईडीसी का, 40 करोड़ रुपया आईडीसी का, 10 करोड़ रुपया इन्होंने सब स्टेशन का, 10 करोड़ रुपया इन्होंने मेंटेनेंस का, 30,000 रुपये पर हाउस इन्होंने रिफंडेबल सिक्योरिटी ली थी, जो इन्होंने बोले जी हम एडजस्ट कर देंगे, आज दिन तक एडजस्ट नहीं हुई है। 100 करोड़ से ऊपर पैसे को लेकर के ना ये पैसे गमडा को जमा करते हैं। हम गमडा बात करते हैं, कहते हैं कंपनी से 20 करोड़ लेना है, कंपनी से 25 करोड़ लेना है, ना ही कंपनी को जमा कराते हैं, ना ही मौके पे काम करते हैं।
तो ले ले।
और उस पैसे को लेकर के दूसरी जगह जमीनें खरीदते हैं। इनका तरीका क्या है, जहाँ जमीन रात को 2 बजे मिल जाए, दो जमीन को 2 बजे खरीद लेंगे। जहाँ इन्होंने प्लॉट बेचे हुए हैं, अभी जमीन ली नहीं है, प्लॉट 1000 प्लॉट ऑलरेडी बेच चुके हैं ये। वो जमीन इनकी है ही नहीं है।
पैसे ले ले एडवांस।
पैसे लोगों से ले रखे हैं। पूरी 400 बीसी है ये, पूरी 400 बीसी है कि जो जमीन इनकी है ही नहीं, उस जमीन को ये कैसे बेच सकते हैं? इन्होंने कम से कम 1000 प्लॉट बेचा हुआ है, जिनको नंबर दे रखे हैं इन्होंने, लेकिन जमीन इनके पोजेशन लेवल है ही नहीं। इवन कि जो इन्होंने हाइपोथिकेट गमडा को उसकी आंखों में काला धुआं झोंकने के लिए इन्होंने कुछ प्लॉट, दुकानों के प्लॉट गमडा को हाइपोथिकेट कराए हुए हैं। जो हाइपोथिकेट कराए हैं, गमडा के अधिकारी भी इनसे मिले हुए हैं, उन्हीं प्लॉटों को ये लोगों को बेच भी रहे हैं। और हाइपोथिकेशन किसकी है? गमडा के पास है। और जमीन किसकी है? लोगों के घर की, लोगों के पास जमीन पड़ी है, वो इन्होंने खरीदी नहीं है तो मिली भुगत चल रही है सारी, ये सारी कंपनी अभी पीछे ਗਮਡਾ
ਮਿਲੀ ਭੁਗਤ ਚੱਲ ਰਹੀ ਸਾਰਾ ਕੁਛ? ਮਿਲੀ ਭੁਗਤ ਵਾਲੇ ਪਰ ਮਿਲੀ ਭੁਗਤ ਵਾਲੀ ਕੰਪਨੀਆਂ ਦਾ ਕਾਫੀ ਲਾਇਸੈਂਸ ਕੈਂਸਲ ਵੀ ਹੋਇਆ, ਤੁਸੀਂ ਪਿੱਛੇ ਬੀਤੇ ਦਿਨ ਦੇਖਿਓ।
ਸਰ, ਇਹਨਾਂ ਦਾ ਦੇਖੋ ਤੁਸੀਂ, ਇਹਨਾਂ ਦਾ 31/12/2023 ਨੂੰ ਇਸੇ ਦਸੰਬਰ ਤੱਕ ਪਿਛਲੇ ਸਾਲ ਦਾ ਰੇਰਾ ਦਾ ਲਾਇਸੈਂਸ ਕੈਂਸਲ ਪਿਆ ਵਾ ਇਹਨਾਂ ਦਾ। ਇਹ 2023 ਦਸੰਬਰ ਤੋਂ ਬਾਅਦ ਜਿਹੜੇ ਪਲਾਟ ਵੇਚਦੇ ਪਏ ਨੇ, ਵਿਦਆਊਟ ਅਪਰੂਵਲ ਵੇਚਦੇ ਪਏ ਨੇ।
ਅੱਛਾ।
ਇਹਨਾਂ ਦਾ 31/12/2023 ਨੂੰ ਲਾਇਸੈਂਸ ਖਤਮ, ਨੈਟ ਤੇ ਚੈੱਕ ਕਰ ਲਓ।
ਸਰਕਾਰ ਦੀ ਅੱਖਾਂ ਦੇ ਵਿੱਚ ਚੂਨਾ।
ਬਿਲਕੁਲ, ਸ਼ਰੇਆਮ ਚੂਨਾ ਹੈ। ਸਰਕਾਰ ਸੁਣਦੀ ਨਹੀਂ। ਅਸੀਂ ਗਮੱਡਾ ਨੂੰ ਹਰ ਜਿਹੜੇ ਕਾਪੀ ਕੰਪਨੀ ਨੂੰ ਕਰਦੇ, ਹਰ ਕਾਪੀ ਅਸੀਂ ਗਮੱਡਾ ਨੂੰ ਕਰਦੇ, ਕੋਈ ਸੁਣਾਈ ਉੱਥੇ ਵੀ ਨਹੀਂ ਹੁੰਦੀ ਹੈ।
ਅੱਛਾ, ਕੀ ਦੇਖ ਕੇ ਲਏ ਸੀ ਫਲੈਟ ਇੱਥੇ, ਪਲਾਟ ਤੁਸੀਂ, ਕਿ ਕੀ ਬਣੇਗਾ, ਚੰਡੀਗੜ੍ਹ ਤੋਂ ਵਧੀਆ ਨਿਊ ਚੰਡੀਗੜ੍ਹ ਬਸਣਾ ਹੈ, ਤਾਂ ਕੀ ਕਿਹਾ ਇਹਨਾਂ ਨੇ?
ਇਹ ਸਰ ਇਸ ਤਰ੍ਹਾਂ ਹੈ, ਇਹ ਪ੍ਰੋਜੈਕਟ ਦੀ ਲੋਕੇਸ਼ਨ ਜਿਹੜੀ ਹੈ ਬੜੀ ਸਟ੍ਰੈਟੇਜਿਕ ਹੈ, ਨੀਅਰੈਸਟ ਟੂ ਚੰਡੀਗੜ੍ਹ ਹੈ, ਚੰਡੀਗੜ੍ਹ ਦੀ ਪਹਿਲੀ ਪੈਰੀਫੇਰੀ ਤੇ ਹੈ। ਇਹ ਸੋਚ ਕੇ ਲੋਕਾਂ ਨੇ ਲਏ ਸੀ ਵੀ ਅਸੀਂ ਐਜ਼ ਗੁੱਡ ਐਜ਼ ਚੰਡੀਗੜ੍ਹ ਦੇ ਵਿੱਚ ਰਵਾਂਗੇ ਔਰ ਇੱਕ ਰਿਪਿਊਟਡ ਕੰਪਨੀ ਦਾ ਇਹ ਨਾਮ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਇਹਨਾਂ ਦਾ ਕਾਫੀ ਕੁਝ ਹੈ। ਤਾਂ ਇੱਕ ਪੁਰਾਣਾ ਇਹਨਾਂ ਦਾ ਜਿਹੜੀ ਲੈਗੇਸੀ ਸੀ, ਉਹਦੇ ਮੁਤਾਬਕ ਲੋਕਾਂ ਨੇ ਇਹ ਪ੍ਰੋਜੈਕਟ ਇਨਵੈਸਟ ਕਰਤਾ ਜੀ, ਪੈਸੇ ਵੀ ਲੈ ਲਏ। ਔਰ ਲੋਕੀ ਹੁਣ ਜਦੋਂ ਘਰ ਬਣਾਉਣ ਲੱਗੇ ਆਫਟਰ ਗੈਪ ਆਫ ਰੈਂਟ 10, 10 12 ਸਾਲ ਤੋਂ ਬਾਅਦ, ਇਹ ਸਿਲਸਿਲਾ ਅੱਜ ਤੋਂ ਨਹੀਂ ਚੱਲ ਰਿਹਾ ਜੀ, ਇਹ 12 ਸਾਲ ਤੋਂ ਇਹ ਸਿਲਸਿਲਾ ਚੱਲ ਰਿਹਾ ਹੈ। 2012 ਤੋਂ ਇਹਨਾਂ ਨੇ ਪੇਮੈਂਟਾਂ ਲੈਣੀ ਸ਼ੁਰੂ ਕੀਤੀਆਂ ਸੀ, 17 18 ਤੋਂ ਬਾਅਦ ਜਾ ਕੇ ਇਹਨਾਂ ਨੇ ਬਾਇਰਸ ਐਗਰੀਮੈਂਟ ਕੀਤੇ ਆ।
ਅੱਛਾ।
ਹਾਂ, ਉਹ ਪੈਸੇ ਲੈਂਦੇ ਰਹੇ ਔਰ ਉਹ ਲੋਕਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਮੇਰਾ ਪਲਾਟ ਕਿੱਥੇ ਹੈ। 60-60% ਪੇਮੈਂਟ ਲੋਕ ਭੇਜ, 75% ਪੇਮੈਂਟ ਲੈਣ ਤੋਂ ਬਾਅਦ ਇਹਨਾਂ ਲੋਕਾਂ ਨੇ ਲੋਕਾਂ ਨੂੰ ਪਲਾਟ ਨੰਬਰ ਦਿੱਤੇ ਆ। ਔਰ ਉਸ ਤੋਂ ਬਾਅਦ 17 18 ਬਾਇਰ ਐਗਰੀਮੈਂਟ ਕਰਨ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਵੀ 3 ਸਾਲ 42 ਮਹੀਨੇ ਦੇ ਅੰਦਰ ਅੰਦਰ ਅਸੀਂ ਤੁਹਾਨੂੰ ਪੋਜ਼ੈਸ਼ਨ ਦੇ ਦਿਆਂਗੇ। ਉਹ ਅੱਜ ਮੇਰਾ ਸਵਾਲ ਸਿੱਧਾ ਹੈ, ਉਹ ਕੱਲਾ ਮਨੋਹਰ ਸਿੰਘ ਨੂੰ ਨਹੀਂ ਹੈ, ਮੇਰਾ ਗਵਰਨਮੈਂਟ ਨੂੰ ਵੀ ਸਵਾਲ ਹੈ ਵੀ ਗਵਰਨਮੈਂਟ ਜਿਹੜੀ ਹੈਗੀ ਹੈ, ਉਹਦਾ lackadaisical attitude, laid back attitude, ਉਹਨੇ ਪ੍ਰੋਜੈਕਟ ਤਾਂ ਸੈਂਕਸ਼ਨ ਕਰ ਦਿੱਤੇ as per master mega plan policy। ਉਹ ਕੀ ਉਹਨੂੰ ਦੇਖਣੀ ਫਰਜ਼ ਨਹੀਂ ਬਣਦਾ ਕਿ ਇਹ ਪ੍ਰੋਜੈਕਟ ਅਸੀਂ ਅਲਾਟ ਕੀਤਾ ਸੀ, ਇਸ ਪ੍ਰੋਜੈਕਟ ਦੇ ਵਿੱਚ ਜਿਹੜੀਆਂ ਐਮਿਨਿਟੀਜ਼ ਹੈ ਜਾਂ ਜੋ ਕੰਮ ਟਾਈਮ ਦੇ ਗਾਈਡਲਾਈਨਸ ਦੇ ਮੁਤਾਬਕ, ਟਾਈਮਲਾਈਨਸ ਦੇ ਮੁਤਾਬਕ ਹੋਣੇ ਸੀ, ਉਹ ਹੋ ਰਹੇ ਆ, ਕਿ ਲੋਕੀ ਸਫਰ ਤਾਂ ਨਹੀਂ ਕਰ ਰਹੇ? ਇਹ ਆਰਾਮ ਨਾਲ ਬੈਠੇ ਆ, ਉਹ ਵੀ ਆਰਾਮ ਨਾਲ ਬੈਠੇ ਆ। ਉਹ ਸਫਰਰ ਕੌਣ ਹੈ? ਰੈਜ਼ੀਡੈਂਟਸ।
ਇਹਨਾਂ ਦੇ ਪ੍ਰੋਜੈਕਟ ਦਾ ਜਿਹੜਾ ਸਟੇਟਸ ਹੈ, ਉਹ ਗਵਰਨਮੈਂਟ ਨੂੰ ਮੋਨੀਟਰ ਨਹੀਂ ਸੀ ਕਰਨਾ ਚਾਹੀਦਾ? ਕੁਆਟਰਲੀ, ਹਾਫ ਈਅਰਲੀ, ਈਅਰਲੀ, ਹੁਣ ਤਾਂ ਸਾਲ ਬੀਤ ਗਏ, ਉਸ ਦੇ ਬਾਵਜੂਦ ਵੀ ਗਮਾਡਾ ਜਿਹੜਾ ਆ ਅੱਖਾਂ ਮੀਚ ਕੇ ਸੁੱਤਾ ਆ। ਹੋਰ ਵਜ੍ਹਾ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਹੈ, ਉਹ ਵੀ ਸੁੱਤਾ ਆ। ਇਸ ਪ੍ਰੋਜੈਕਟ ਨੂੰ, ਪਾਲਿਸੀ ਨੂੰ ਅਪਰੂਵ ਕਰਨ ਵਾਲੀ ਜਿਹੜੀ ਹੈ ਚੇਅਰਮੈਨ ਹੈਗਾ, he is the Chief Minister of Punjab.
ਅੱਛਾ।
ਯੈਸ, ਇਹ ਜਿਹੜਾ ਮੈਗਾ ਪ੍ਰੋਜੈਕਟ ਸਕੀਮ ਹੈ ਜੀ, ਇਹਦਾ ਚੇਅਰਮੈਨ ਜਿਹੜਾ ਹੁੰਦਾ, ਇਹ ਪ੍ਰੋਜੈਕਟ ਜਿਹੜੇ ਆ ਉਹ ਅਪਰੂਵ ਕਰਦੇ ਨੇ ਔਰ ਉਹਨਾਂ ਤੋਂ ਬਾਅਦ ਇਹ ਮਤਲਬ ਲੋਕਾਂ ਨੂੰ ਲੋਕਾਂ ਦੇ ਹਾਲ ਤੇ ਛੱਡ ਦਿੰਦੇ ਨੇ। ਉਹ ਡਿਵੈਲਪਰ ਦਾ ਆਪਣਾ ਕੰਮ ਕਰੇ ਨਾ ਕਰੇ, ਉਹਨੂੰ ਤਾਂ ਕੋਈ ਫਰਕ ਨਹੀਂ ਪੈਣਾ। ਪੈਸਾ ਲੋਕਾਂ ਕੋਲ ਆ ਚੁੱਕਾ ਹੈ। ਹੁਣ ਅੱਗੇ ਲੜਾਈ ਇਹਨਾਂ ਦੀ ਆਪਸ ਦੀ ਗਵਰਨਮੈਂਟ ਦੀ ਹੈ। ਇਹ ਪੈਸਾ ਗਵਰਨਮੈਂਟ ਨੂੰ ਨਹੀਂ ਦਿੰਦੇ, ਗਵਰਨਮੈਂਟ ਇਹ ਕਹਿੰਦੀ ਸਾਨੂੰ ਪੈਸਾ ਨਹੀਂ ਆਇਆ। ਗਵਰਨਮੈਂਟ ਨੇ ਆਪਣੇ ਜਿਹੜੇ ਕੰਮ ਕਰਨੇ ਉਹ ਵੀ ਨਹੀਂ ਕੀਤੇ। ਜਿਹੜੇ ਐਕਸਟਰਨਲ ਡਿਵੈਲਪਮੈਂਟ ਚਾਰਜੇਸ ਗਵਰਨਮੈਂਟ ਨੂੰ ਦਿੱਤੇ ਆ, ਗਮਾਡਾ ਨੇ ਰੋਡ ਬਣਾਉਣੀ ਹੈ 200 ਫੁੱਟ ਦੀਆਂ, ਕਨੈਕਟਡ ਰੋਡ ਬਣਨੀਆਂ ਸੀ, ਉਹ ਕਿੱਥੇ ਬਣਾਈਆਂ ਜੀ ਅੱਜ ਤੱਕ? ਗਮਾਡਾ ਨੇ ਆ ਕੇ ਕੋਈ ਸੂਹ ਲਈ ਇੱਥੇ? ਇਹਨਾਂ ਦਾ ਸੀਵਰੇਜ ਸਿਸਟਮ ਚੈੱਕ ਕੀਤਾ? ਇਹਨਾਂ ਦਾ ਸੀਵਰੇਜ ਟ੍ਰੀਟਮੈਂਟ ਪਲਾਂਟ ਦੇਖੇ? ਇਹਨਾਂ ਦਾ ਵਾਟਰ ਸਪਲਾਈ ਦੇਖੀ? ਪਾਵਰ ਦੇਖੀ? ਕੁਝ ਨਹੀਂ ਦੇਖਿਆ। That's why we are sufferer.
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜਿਸ ਤਰੀਕੇ ਨਾਲ ਕੰਪਨੀ, ਹਾਂਜੀ ਹਾਂ ਬਿਲਕੁਲ, ਜਿਸ ਤਰੀਕੇ ਨਾਲ ਕਿਹਾ ਕਿ ਸਿਕਿਉਰਿਟੀ ਦਾ ਕੋਈ ਬਹੁਤਾ ਇੰਤਜ਼ਾਮ ਨਹੀਂ ਇੱਥੇ, ਚੋਰੀਆਂ ਹੋ ਰਹੀਆਂ ਨੇ, ਸਨੈਚਿੰਗ ਹੋ ਰਹੀਆਂ ਨੇ, ਹੋਰ ਘਟਨਾਵਾਂ ਹੋ ਰਹੀਆਂ ਨੇ। ਕਿੰਨਾ ਕੁ ਸੇਫ ਮੰਨਦੇ ਹੋ ਇਸ ਕੰਪਨੀ ਦੇ ਵਿੱਚ ਤੁਸੀਂ ਰਹਿ ਕੇ?
हर रोज़ कोई ना कोई चीज़ देखने, चोरी देखने में मिलती है। तो जो भी बेसिक एमिनिटीज़ हैं वो भी कोई भी अवेलेबल नहीं है, जिसके लिए सब लोग पे भी करें, जैसे सीवरेज के लिए, वाटर, पावर सप्लाई, सबके लिए लोग पे कर रहे हैं और मेंटेनेंस चार्जेस दे रहे हैं, पर उसके बाद भी कोई भी ऐसी चीज़ नहीं है कि जो नहीं हो रही है। और ऑलमोस्ट 2.5 ईयर्स से उनको वर्बली बोल रहे हैं, एमिकेबली, कि आप ये सॉर्ट आउट कर दो, पर वो कभी भी हुआ नहीं सॉर्ट आउट।
ਕੋਈ ਮੀਟਿੰਗ ਮੂਟਿੰਗ ਕਰਦੇ ਤੁਹਾਡੇ ਨਾਲ ਸਾਰੇ ਨਾਲ ਬੈਠ ਕੇ?
हाँ, एमिकेबली बड़ी बार उनको बात हुई उनसे, उनको लिख के भी दिया, तो उन्होंने कहा हाँ देखेंगे, but more than 2.5 years, more than 3 years।
ਲੈਣਾ ਚਾਹੀਦਾ ਲੋਕਾਂ ਨੂੰ ਫਲੈਟ ਇੱਥੇ ਮਨੋਹਰ ਐਂਡ ਕੰਪਨੀ?
जब प्लान था तो बहुत ब्यूटीफुल प्लान था, जिसको देख के लिया, उसमें तो प्लानिंग बहुत सुंदर थी।
ਪਹਿਲਾਂ ਪਹਿਲਾਂ ਤੁਸੀਂ ਵੀ ਕਿਹਾ ਹੋਣਾ ਆਪਣੇ ਰਿਸ਼ਤੇਦਾਰਾਂ ਨੂੰ ਕਿ ਬਹੁਤ ਵਧੀਆ, ਅਸੀਂ ਚੰਡੀਗੜ੍ਹ ਚ ਆ ਗਏ ਹੁਣ ਤਾਂ।
बहुत मतलब उनकी प्लान देख के लिया, जो उन्होंने हमें प्लान दिखाया था उसमें सारी आपकी स्कूल, हॉस्पिटल और क्लब, मतलब जो भी एमिनिटीज़ एक सोसाइटी में, it was a gated society।
ਕੀ ਕੀ ਬਣਿਆ ਇੱਥੇ ਤੱਕ ਹੁਣ ਤੱਕ?
अभी तो कुछ नहीं बना है और सोसाइटी नहीं है, रोड्स नहीं है, तो जो लोगों के घर बना, पार्क, कोई भी ऐसी, इवन शॉपिंग कॉम्प्लेक्स भी नहीं है।
ਕੋਈ ਪਾਰਕਾਂ ਵਗੈਰਾ?
कुछ भी नहीं है, कोई भी चीज़ उन्होंने नहीं किया है।
ਚੋਰੀਆਂ ਹੋ ਰਹੀਆਂ ਇੱਥੇ ਬਹੁਤ
चोरी और मतलब क्योंकि कोई कहीं से भी सिक्योरिटी बिल्कुल नहीं है, तो वो सब चीज़ें बोलने के बाद भी नहीं हो रही हैं, तो शायद से इसलिए हमको ऐसे बोलना पड़ा।
ਉਤਰਨਾ ਪੜਾ। ਬਿਲਕੁਲ, ਤੁਸੀਂ ਦੇਖੋ ਜਿਸ ਤਰੀਕੇ ਨਾਲ ਲੋਕ ਪਰੇਸ਼ਾਨ ਨੇ। ਹਾਂਜੀ।
हम लोग सर पीजीआई से हैं, पीजीआई के बिल्कुल पास में पड़ता है ये। कम से कम 50-60 लोगों ने एक साथ प्लॉट बुक करवाया है, 3-4 साल हो गए, लेकिन अभी तक रेट तो चलो जो दिया उन्होंने उस टाइम की जो रेट थी, उस टाइम की रेट थी, वो तो चलो जो भी है, लेकिन हम इतनी मेहनत से पैसा कमाते हैं, लोगों की सेवा करके यहाँ प्लॉट लिया, इतने सालों से हमारा प्लॉट ऐसे पेंडिंग पड़ा है ना।
ਕੀ ਰੇਟ ਚ ਲਿਆ ਸੀ ਫਲੈਟ?
मीटिंग करते हैं तो बोलते हैं जी अभी 2 साल में सीएलयू आ जाएगी, एक साल में मिल जाएगा आपको प्लॉट, लेकिन अभी तक कुछ ऐसा हुआ नहीं।
ਕੋਈ ਸਹੂਲਤ ਨਹੀਂ?
कोई सहूलत नहीं है। हम मरीजों की सेवा कर रहे हैं, इनके पीछे भागे हैं, मरीजों की सेवा कर रहे हैं, बताओ। ये सबसे बड़ा इशू हो गया हमारे लिए तो। 60%
पेमेंट भी ले लिया प्लॉट का। 60% पेमेंट लेके हमें बोला था 18 महीने में हम आपको पोजीशन दे देंगे। वो 18 महीने तीन बार निकल चुके हैं अब तक और उसके बाद में 18 महीने का 3 साल होने का, अगस्त में हमने लिए थे और कम से कम पीजीआई के 40-50 लोग हैं ऐसे जो जिन लोगों का करोड़ों रुपए ये कंपनी लेके बैठी हुई है। तो हम मतलब ना घर दे रही, ना पैसे दे रहे, रहे कहाँ रहे, सबसे बड़ी है।
ना घर दे रही है, ना पैसा दे रही है।
और हमने यही इसीलिए लिया कि सबसे पास में है हमारे, ड्यूटी जाना आना सबके लिए आसान होता है सारी चीज़ें। तो इतने सारे लोग हैं। इसके बाद में कुछ लोग यहाँ के रह के भी देख रहे हैं, जिसके फ्रेंड्स हैं उन सोसाइटी में, कि भाई जिन्होंने इतनी सुविधाएं देंगे, जो क्लब बनना था वो नहीं।
ਜਿਸ ਤਰੀਕੇ ਨਾਲ ਲੋਕ ਪ੍ਰਦਰਸ਼ਨ ਕਰਨ ਉਤਰੇ ਸੜਕਾਂ ਦੇ ਉੱਤੇ, ਇਹਨਾਂ ਨੂੰ ਸੁਵਿਧਾ ਨਹੀਂ ਮਿਲ ਰਹੀਆਂ। ਹੁਣ ਜਿਹੜੇ ਤੁਸੀਂ ਫਲੈਟ ਲਏ ਹੈ
आप घर पे रहते हो ना, आप अगर घर पे सुविधाएं मिल रही तो आप रोड पे क्यों आओ लो इतनी गर्मी में? आप देखो कि मेरे पसीने निकल
ਫਲੈਟ ਲੈਣਾ ਚਾਹੋਗੇ? ਫਲੈਟ ਲੈਣਾ ਚਾਹੋਗੇ ਹੁਣ ਇਸ ਜਗ੍ਹਾ ਤੇ?
हम तो लोगों को बोलेंगे नहीं लेंगे, यहाँ पे क्यों लेंगे? जब जो रह रहे हैं वही दुखी हैं तो दूसरों को और क्यों राय देंगे हम आके, मुझे बताओ। तो सारे लोग यहाँ पे दुखी हैं जो आए हैं और दुखी इनकी वजह से हैं, क्योंकि इनका करोड़ों पैसा लेके जो लोग इतनी मजदूरी से, लोग 600-600 किलोमीटर, हजार हजार किलोमीटर से यहाँ आके बैठे हुए हैं।
ਬਿਲਕੁਲ, ਤੁਸੀਂ ਦੇਖੋ ਕਿ
क्यों बैठे हुए हैं? वो उन्होंने पैसा कमाया, उन्होंने पैसा लेके ये बैठ गए। तो फिर वो तो
कोई यूपी से, कोई राजस्थान से, कोई हिमाचल, पंजाब, सब जगह से।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਕੰਪਨੀਆਂ ਦੇ ਉੱਤੇ ਵੱਡੇ ਇਲਜ਼ਾਮ ਲੱਗ ਰਹੇ ਨੇ, ਮਨੋਹਰ ਐਂਡ ਕੰਪਨੀ ਦੇ ਉੱਤੇ ਇਹਨੇ ਵੱਡੇ ਇਲਜ਼ਾਮ ਲਾਏ ਨੇ ਕਿ ਸਾਨੂੰ ਜਿਹੜੀਆਂ ਸਹੂਲਤਾਂ ਕਹਿ ਕੇ ਫਲੈਟ ਦਿੱਤੇ ਸੀ, ਪਲਾਟ ਦਿੱਤੇ ਸੀ, ਉਹਨਾਂ ਦੇ ਵਿੱਚ ਕੋਈ ਫਲੈਟ ਜਿਹੜਾ ਨਹੀਂ ਸਹੀ ਤਰੀਕੇ ਨਾਲ ਕੰਮ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਕਈ ਵਾਰ ਮੀਟਿੰਗਾਂ ਵੀ ਹੋਈਆਂ ਪਰ ਮੀਟਿੰਗਾਂ ਦੇ ਵਿੱਚ ਮਸਲਾ ਹੱਲ ਨਹੀਂ ਹੋਇਆ, ਜਿਸ ਨੂੰ ਲੈ ਕੇ ਅੱਜ ਮਜਬੂਰਨ ਇਹਨਾਂ ਲੋਕਾਂ ਨੂੰ ਸੜਕਾਂ ਉੱਤੇ ਉਤਰਨਾ ਪਿਆ। ਤਾਂ ਇਸ ਨੂੰ ਲੈ ਕੇ ਮਨੋਹਰ ਐਂਡ ਕੰਪਨੀ ਇਸ ਬਾਰੇ ਕੀ ਕਹਿ ਰਹੀ ਹੈ? ਮਨੋਹਰ ਐਂਡ ਕੰਪਨੀ ਦੇ ਪੱਖ ਵਾਸਤੇ ਸਾਡੇ ਨਾਲ ਐਮਡੀ ਜਿਹੜੇ ਸਰ ਨੇ ਸਾਡੇ ਨਾਲ। ਸਰ, ਜਿਹੜਾ ਇਹ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਬਾਹਰ ਕਾਫੀ ਮੰਗਾਂ ਨੇ ਕਿ ਸਾਡੇ ਚੋਰੀਆਂ ਹੋ ਰਹੀਆਂ ਨੇ, ਸਾਨੂੰ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ, ਕਾਰਨ ਕੀ ਹੈ? ਕਿਉਂ ਨਹੀਂ ਸਹੂਲਤਾਂ ਪ੍ਰੋਵਾਈਡ ਕਰ ਪਾ ਰਹੀ ਕੰਪਨੀ?
ਮੈਂ ਮਨੋਹਰ ਸਿੰਘ ਕੰਪਨੀ ਵੱਲੋਂ ਸੁਰਿੰਦਰ ਸਿੰਘ ਗਿੱਲ ਬਤੌਰ ਸਾਈਟ ਦਾ ਹੈੱਡ ਇਹ ਗੱਲ ਕਰਨਾ ਚਾਹੁੰਦਾ ਕਿ ਇਹਨਾਂ ਦੀਆਂ ਕੁਝ ਚੀਜ਼ਾਂ ਅਸੀਂ ਹੱਲ ਕਰ ਚੁੱਕੇ ਹਾਂ, ਕੁਝ ਜਿਹੜੀਆਂ ਇਹਨਾਂ ਦੀਆਂ ਰਹਿੰਦੀਆਂ ਉਹ ਅਸੀਂ ਇਹਨਾਂ ਨਾਲ ਬੈਠ ਕੇ ਕਰ ਲਾਂਗੇ। ਪਰਿਵਾਰ ਦੇ ਵਿੱਚ ਵੀ ਲੜਾਈ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ
ਤੇ ਇਹ ਸਾਰੇ ਸਾਰੇ ਕਸਟਮਰ ਨੇ, ਇਹਨਾਂ ਨੂੰ ਅਸੀਂ ਜਿਹੜੀ ਚੀਜ਼ ਦਿੱਤੀ ਹੈ ਉਹਦੇ ਅਸੀਂ ਰਿਸਪੌਂਸਿਬਿਲਟੀ ਵੀ ਹੈ ਸਾਡੀ। ਇਹਨਾਂ ਦੀਆਂ ਜੋ ਵੀ ਮੰਗਾਂ ਹੈ, ਜੋ ਵੀ ਗੱਲਬਾਤ ਹੈ, ਉਹ ਅਸੀਂ ਬੈਠ ਕੇ ਸੋਲਵ ਕਰ ਲਾਂਗੇ।
ਇਹ ਸਿਕਿਉਰਿਟੀ ਦਾ ਪੁਖਤਾ ਇੰਤਜ਼ਾਮ ਨਹੀਂ ਹੈ ਕਿ ਚੋਰੀਆਂ ਕਿਉਂ ਹੋ ਰਹੀਆਂ ਨੇ ਕੰਪਨੀ?
ਚੀਜ਼ ਦੱਸਦਾ ਮੈਂ, ਤੁਸੀਂ ਇੱਕ ਨਸ਼ੇ ਦੇ ਕਰਕੇ ਜਿੰਨਾ ਕ੍ਰਾਈਮ ਵਧਿਆ ਹੋਇਆ ਇੱਥੇ, ਤੁਸੀਂ ਸੁਣ ਕੇ ਹੈਰਾਨ ਹੋਗੇ, ਮੇਰੇ ਕੋਲ ਦੋ ਚਾਰ ਵੀਡੀਓ ਹੈ। ਲੜਕੇ ਜਿਹੜੇ ਅਸੀਂ ਫੜ ਕੇ ਪੁਲਿਸ ਸਟੇਸ਼ਨ ਦਿੰਨੇ ਆ, ਪੁਲਿਸ ਵਾਲਿਆਂ ਦੀ ਵੀ ਥੋੜੀ ਜਿਹੀ ਪ੍ਰੋਬਲਮ ਹੈ ਕਿ ਨਸ਼ੇ ਵਾਲਿਆਂ ਨੂੰ ਉਹ ਕਿਸ ਤਰ੍ਹਾਂ ਹੈਂਡਲ ਕਰਨ। ਬਾਅਦ ਦੇ ਵਿੱਚ ਇੱਕ ਲੜਕੇ ਤੇ ਅਸੀਂ FIR ਵੀ ਕਰਵਾਈ ਹੈ, ਉਹਨੂੰ ਰੋਪੜ ਜੇਲ੍ਹ ਵੀ ਭੇਜਿਆ ਹੈ।
ਠੀਕ ਹੈ।
ਕਈ ਨਸ਼ਈ ਤੇ ਇਹੋ ਜਿਹੇ ਨੇ, ਉਹ ਸਾਨੂੰ, ਮੇਰੇ ਕੋਲ ਦੋ ਤਿੰਨ ਵੀਡੀਓ ਜਿਹਦੇ ਵਿੱਚ ਉਹ ਕਹਿ ਰਹੇ ਨੇ ਸਾਨੂੰ ਗੋਲੀ ਮਾਰ ਦੋਗੇ।
ਅੱਛਾ ਜੀ।
ਨਸ਼ਾ ਨਸ਼ਾ, ਹਾਂ, ਮੇਰੇ ਕੋਲ ਇਹਦੇ ਵੀਡੀਓ ਮੈਂ ਬਤਾਇਆ, ਤੁਹਾਨੂੰ ਸਬੂਤ ਦਿਖਾ ਸਕਦਾ।
ਸ਼ਰੇਆਮ ਹੀ ਕਹਿ ਰਹੇ ਨੇ।
ਉਹ ਸਾਡਾ ਨਾਂ ਲੈ ਕੇ ਵੀ ਕਹਿ ਰਿਹਾ ਕਿ ਤੁਸੀਂ ਬਣੀ ਜੀ ਦਾ ਵੀ ਨਾਂ ਲੈ ਰਿਹਾ, ਐਮਡੀ ਸਾਹਿਬ ਦਾ, ਕਿ ਸਾਨੂੰ ਤੁਸੀਂ ਗੋਲੀ ਮਾਰ ਦੋਗੇ।
ਅੱਛਾ ਜੀ। ਸ਼ਰੇਆਮ ਇੰਨਾ ਮਤਲਬ ਕਿ
ਸ਼ਰੇਆਮ ਮਤਲਬ ਨਸ਼ਈ ਜਿਹੜੇ ਨੇ ਤੇ ਅਸੀਂ ਬੜੀ ਕੰਟਰੋਲ ਕਰ ਰਹੇ ਹਾਂ, ਬੜੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਸਿਕਿਉਰਿਟੀ ਦੀ ਜੇ ਗੱਲ ਕਰਦੇ ਹਾਂ ਤੇ ਉਹ ਜਿੰਨੇ ਕੁ ਵੀ ਸਿਕਿਉਰਿਟੀ ਵਾਲੇ ਨੇ, ਦੋ ਤਿੰਨ ਵਾਰ ਉਹਨਾਂ ਨੇ ਰਾਤ ਨੂੰ ਫੜੇ ਵੀ ਨੇ।
ਹਾਂਜੀ।
ਇੱਕ ਬੰਦੇ ਦਾ ਅਸੀਂ 2-3 ਦਿਨ ਥ੍ਰੀ ਵੀਲਰ ਵੀ ਰੱਖਿਆ।
ਅੱਛਾ ਜੀ।
ਫਿਰ ਮੋਹਦਵਰ ਪਿੰਡ ਚੋਂ ਬੰਦੇ ਆਏ, ਉਹਨਾਂ ਨਾਲ ਗੱਲਬਾਤ ਹੋਈ।
ਹਾਂਜੀ।
ਤਾਂ ਫਿਰ ਅਸੀਂ ਉਹਨਾਂ ਨੂੰ ਛੱਡਿਆ। ਤੇ ਇਸ ਕਰਕੇ ਇਹ ਪ੍ਰੋਬਲਮ ਤੇ ਹਰ ਕਿਤੇ ਹੈ।
ਇਹ ਲੋਕ ਕਹਿ ਰਹੇ ਨੇ ਕਿ ਪਾਰਕਾਂ, ਸੀਵਰੇਜ ਸਮੱਸਿਆ ਇਹ ਵੀ ਲਗਾਤਾਰ ਆ ਰਹੀ ਹੈ ਕਿ ਸਾਨੂੰ ਕਹਿ ਕੇ ਤਾਂ ਇਹ ਗੱਲ ਆਖੀ ਸੀ ਕਿ ਸਭ ਕੁਝ ਸੁਵਿਧਾ ਮਿਲਣਗੀਆਂ, ਉਹਨਾਂ ਵਿੱਚੋਂ ਕਦੇ ਤੱਕ ਕੰਪਨੀ ਪ੍ਰੋਵਾਈਡ ਨਹੀਂ ਕਰ ਸਕੀ।
ਸੀਵਰੇਜ ਦਾ ਵੀ ਅਸੀਂ 99% ਹੱਲ ਕੀਤਾ ਹੋਇਆ।
ਅੱਛਾ ਜੀ।
ਜੇ ਇੱਕ ਅੱਧਾ ਪਰਸੈਂਟ ਕਿਸੇ ਦਾ, ਲੋਕਾਂ ਨੂੰ ਪਤਾ ਕੀ ਲੱਗਦੀ ਹੈ, ਲੋਕਾਂ ਨੂੰ ਲੱਗ ਰਿਹਾ ਕਿ ਸਾਡਾ ਸੀਵਰੇਜ ਨਹੀਂ ਚੱਲ ਰਿਹਾ, ਪਰ ਸਾਡਾ ਸੀਵਰੇਜ ਔਨ ਚੱਲ ਰਿਹਾ।
ਹਾਂਜੀ।
ਕਿਤੇ ਮਾੜੀ ਮੋਟੀ ਕਿਤੇ ਬਲੋਕਿੰਗ ਆ ਜਾਂਦੀ ਹੈ, ਸ਼ਾਇਦ ਹੋ ਜਾਂਦਾ ਕਿ ਇਹਨਾਂ ਨੂੰ ਹੋਵੇ ਕਿ ਇਸ ਕਰਕੇ ਆ ਗੱਲ ਹੈ।
ਅੱਛਾ, ਕਈ ਲੋਕ ਇਹ ਵੀ ਕਹਿ ਰਹੇ ਨੇ ਕਿ 60-70% ਪੇਮੈਂਟ ਲੈ ਲਈ, ਪੋਜੈਸ਼ਨ ਅਜੇ ਤੱਕ ਦਿੱਤਾ ਹੀ ਨਹੀਂ ਕੰਪਨੀ।
ਨਹੀਂ, ਐਸੀ ਗੱਲ ਨਹੀਂ ਹੋ ਸਕਦੀ। ਜੇ ਐਸੀ ਕੋਈ ਗੱਲ ਹੋਏਗੀ ਤਾਂ ਅਸੀਂ ਬੈਠ ਕੇ ਹੱਲ ਕਰ ਲਾਂਗੇ। ਤੇ ਕੋਈ ਐਡਾ ਵੱਡਾ ਇਸ਼ੂ ਨਹੀਂ ਹੈ।
ਕੰਪਨੀ ਵੱਲੋਂ ਕੋਈ ਲਿਫਟ ਵਗੈਰਾ ਬੰਦ ਤਾਂ ਨਹੀਂ ਕੀਤੀ ਜਾਂਦੀ?
ਕੰਪਨੀ ਵੱਲੋਂ ਕਦੀ ਵੀ ਕੋਈ ਪਾਣੀ, ਕੋਈ ਲਾਈਟ, ਕੋਈ ਲਿਫਟ ਨਹੀਂ ਬੰਦ ਕੀਤੀ ਜਾ ਸਕਦੀ।
ਇਹ ਪ੍ਰਦਰਸ਼ਨ ਸਹੀ ਹੋ ਰਿਹਾ ਜਾਂ ਕਿਵੇਂ ਤੁਹਾਨੂੰ ਲੱਗਦਾ ਹੈ ਕਿ?
ਦੇਖੋ, ਦੋ ਪਰਿਵਾਰਾਂ 'ਚ ਜਦੋਂ ਕੋਈ ਡਿਸਕਸ ਹੁੰਦੀ ਹੈ ਤੇ ਮੈਂ ਨਹੀਂ ਕਹਿ ਸਕਦਾ ਅਸੀਂ ਗਲਤ ਹਾਂ ਜਾਂ ਇਹ ਗਲਤ ਨੇ। ਠੀਕ ਹੈ, ਦੋਨਾਂ ਪਰਿਵਾਰਾਂ 'ਚ ਥੋੜਾ ਬਹੁਤਾ ਹੁੰਦਾ ਗੱਲਬਾਤ ਦਾ, ਜੋ ਵੀ ਇਹਨਾਂ ਦੀਆਂ ਹੈਗੀਆਂ ਮੰਗਾਂ, ਉਹ ਅਸੀਂ ਦੁਬਾਰਾ ਧਿਆਨ ਬਸ ਐਮਡੀ ਸਾਹਿਬ ਦੇ ਨਾਲ 2-4 ਦਿਨ 'ਚ ਗੱਲ ਹੋ ਜਾਏਗੀ।
ਕਦੋਂ ਤੱਕ ਸਰ ਹੱਲ ਹੋ ਜਾਣਗੀਆਂ ਫਿਰ?
ਉਸ ਤੋਂ ਬਾਅਦ ਅਸੀਂ ਦੇਖ ਲਾਂਗੇ ਇਹਨਾਂ ਦਾ ਕਿੰਨਾ ਕੁ- ਵੈਸੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦਾ ਕੋਈ ਮੇਜਰ ਇਸ਼ੂ ਹੈਗਾ। ਫਿਰ ਵੀ ਜੇ ਅੱਜ ਇਕੱਠੇ ਹੋ ਕੇ ਆਏ ਨੇ, ਹੋ ਸਕਦਾ ਕਿ ਇਹਨਾਂ ਦੇ ਹਿਸਾਬ ਦੇ ਨਾਲ ਕੋਈ ਇਸ਼ੂ ਹੋਵੇ, ਉਹ ਅਸੀਂ ਇਹਨਾਂ ਦਾ ਖਤਮ ਕਰ ਦਾਂਗੇ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਪੂਰੇ ਵਿਸਤਾਰ ਪੂਰਵਕ ਦੱਸਿਆ ਕਿ ਜਿਹੜੀਆਂ ਮੁਸ਼ਕਲਾਂ ਨੇ ਉਹ ਹੱਲ ਹੋ ਜਾਣਗੀਆਂ, ਕਿਉਂਕਿ ਜਿਹੜੀ ਪ੍ਰੋਬਲਮਾਂ ਇੱਥੋਂ ਦੇ ਵਸਨੀਕਾਂ ਨੂੰ ਆ ਰਹੀਆਂ ਸੀ, ਭਾਵੇਂ ਇਹਨਾਂ ਨੇ ਦੱਸਿਆ ਕਿ ਚੋਰੀਆਂ ਹੋ ਰਹੀਆਂ ਨੇ, ਸਨੈਚਿੰਗ ਵਰਗੀ ਘਟਨਾਵਾਂ ਹੋ ਰਹੀਆਂ ਨੇ, ਦੂਜੇ ਪਾਸੇ ਸੀਵਰੇਜ ਸਮੱਸਿਆ ਹੈ, ਪਾਰਕ ਦੀ ਸਮੱਸਿਆ ਹੈ, ਉਹ ਸਮੱਸਿਆ ਹੱਲ ਨਹੀਂ ਹੋ ਰਹੀਆਂ ਸੀ। ਇਸ ਨੂੰ ਲੈ ਕੇ ਇਹਨਾਂ ਵੱਲੋਂ ਵਾਅਦਾ ਕਰ ਦਿੱਤਾ ਹੈ ਕਿ ਕੁਝ ਕੁ ਦਿਨਾਂ ਦੇ ਵਿੱਚ ਹੀ ਜਿਹੜੇ ਮਸਲੇ ਹੱਲ ਹੋ ਜਾਣਗੇ। ਪਰ ਦੋ ਪਰਿਵਾਰਕ ਮੈਂ ਜਿਹੜੇ ਸਾਡੇ ਮਸਲੇ ਨੇ ਉਹ ਬੈਠ ਕੇ ਅਸੀਂ ਨਜਿੱਠ ਲਵਾਂਗੇ। ਪਰ ਲਗਾਤਾਰ ਜਿਹੜੇ ਕੰਪਨੀ ਦੇ ਖਿਲਾਫ ਪ੍ਰਦਰਸ਼ਨ ਹੋ ਰਹੇ ਨੇ, ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਕੰਪਨੀਆਂ ਲਗਾਤਾਰ ਸੁਰਖੀਆਂ ਦੇ ਵਿੱਚ ਨੇ। ਦੇਖਦੇ ਕਿ ਹੁਣ ਕਦੋਂ ਇਹ ਸਮੱਸਿਆਵਾਂ ਹੱਲ ਹੁੰਦੀਆਂ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸਮੇਤ ਦੇ ਨਾਲ ਹਰਤੇਜ ਸਿੰਘ।